ਸਤਿ ਸ਼੍ਰੀ ਅਕਾਲ, welcome. ਸਤਿ ਸ਼੍ਰੀ ਅਕਾਲ ਪ੍ਰਿਯੰਕਾ ਜੀ, ਸਤਿ ਸ਼੍ਰੀ ਅਕਾਲ ਸਨੇਹ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਵਾਹਿਗੁਰੂ ਜੀ। ਹਾਂ ਸਨੇਹ, ਕੀ ਹਾਲ ਚਾਲ ਤੇਰਾ? ਬੋਲਦੀ ਪਈ, ਵਿੱਚ ਵਿੱਚ ਬੰਦ ਕਰ ਦਿੰਦੀ ਕਿਸੇ ਵੇਲੇ ਮਾਈਕ। ਸਕੂਲ ਨਹੀਂ ਗਈ ਅੱਜ? ਸੈਣਾ ਵੇ ਡੋਗੀਆਂ ਦੀ, ਇੱਧਰ ਵੇ। ਇਹਨੂੰ ਪਿੱਛੇ ਲੈ ਜਾ ਗੀਤੂ, ਪਿੱਛੇ ਲੈ ਜਾ।
ਵਧੀਆ, ਤੁਸੀਂ ਦੱਸੋ? ਮੈਂ ਵੀ ਠੀਕ ਆ। ਠੀਕ ਆ ਮੈਂ ਵੀ। ਮੈਂ ਪੁੱਛਣ ਦੀ ਸਕੂਲ ਨੀ ਗਈ ਅੱਜ? ਛੁੱਟੀ ਸੀ ਅੱਜ? ਅੱਛਾ, ਨਗਰ ਕੀਰਤਨ ਆ ਤੁਹਾਡੇ, ਠੀਕ ਆ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਕਰਕੇ, ਬਾਬਾ ਦੀਪ ਸਿੰਘ ਜੀ ਵਾਲਾ ਨਗਰ ਕੀਰਤਨ। ਮਾਸੜ ਜੀ ਤੇਰੇ ਠੀਕ ਆ, ਟਾਈਮ ਨੀ ਮਿਲਦਾ ਉਹਨਾਂ ਨੂੰ ਲਾਈਵ ਲਾਉਣ ਦਾ। ਉਹ ਠੀਕ ਨੇ। ਨਹੀਂ, ਅੱਜ ਹਾਫ ਡੇ ਹੋਇਆ ਸੀ, ਅੱਛਾ। ਪੇਪਰ ਵਧੀਆ ਹੋਣਦੇ ਦੱਸ ਪਹਿਲਾਂ। ਅੱਛਾ-ਅੱਛਾ, ਨਹੀਂ-ਨਹੀਂ, ਭਗਤ ਰਵਿਦਾਸ ਜੀ ਵਾਲਾ, ਠੀਕ ਆ, ਠੀਕ ਆ। ਵਧੀਆ ਹੋਣਦੇ, ਚੱਲ ਚੰਗੀ ਗੱਲ ਐ। ਹੋਰ ਸੁਣਾ, ਮੰਮੀ ਡੈਡੀ ਦਾ ਕੀ ਹਾਲ ਚਾਲ? ਭੈਣ ਦਾ, ਦਾਦੀ ਦਾ ਕੀ ਹਾਲ ਆ? ਨਗਰ ਕੀਰਤਨ ਤੋਂ ਸਾਰਿਆਂ ਨੇ ਜਾਣਾ? ਸਭ ਵਧੀਆ ਨੇ, ਚਲੋ ਸ਼ੁਕਰ ਹੈ ਵਾਹਿਗੁਰੂ ਦਾ। ਸਭ ਵਧੀਆ ਨੇ। ਧੁੱਪ ਨਿਕਲੀ ਅੱਜ ਤੁਹਾਡੇ? ਅੱਜ ਸਾਡੇ ਨੀ ਨਿਕਲੀ ਵੇ। ਬੱਦਲ ਬੱਦਲ ਹੋਏ। ਵਾਹਿਗੁਰੂ ਜੀ। ਕਰਨ ਗਰੇਵਾਲ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਲਾਈਵ ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ?
ਮੈਂ ਜੀ ਨੌਵੀਂ ਕਲਾਸ 'ਚ ਸਟੱਡੀ ਕਰਦਾ ਜੀ ਸਰਕਾਰੀ ਸਕੂਲ 'ਚ। ਤੇ ਸਕੂਲੇ ਫੋਨ ਲੈ ਕੇ ਜਾਂਦੇ ਬੱਚੇ? ਠੀਕ ਹੈ ਪੁੱਤ, ਬਾਏ। ਪੈਪਸੀ। ਠੀਕ ਹੈ, ਠੀਕ ਹੈ, ਜਾ ਨਗਰ ਕੀਰਤਨ ਹੋਇਆ, ਠੀਕ ਹੈ। ਤੁਹਾਡਾ ਸਕੂਲ ਟਾਈਮ ਕਿਵੇਂ ਸੀਗਾ ਜੀ? ਸਾਡੇ ਸਕੂਲ ਟਾਈਮ ਤੇ ਫੋਨ ਥੋੜ੍ਹੀ, ਉਦੋਂ ਦੇ ਫੋਨ ਹੀ ਨਹੀਂ ਸੀ ਆਏ। ਨੋਕੀਆ ਤੇ ਬਾਅਦ 'ਚ ਆਏ ਜਾ ਕੇ। ਜਦੋਂ ਅਸੀਂ 11ਵੀਂ 12ਵੀਂ 'ਚ ਪੜ੍ਹਦੇ, ਉਦੋਂ ਨੋਕੀਆ ਫੋਨ ਆਏ ਆ। ਅੱਜ ਛੁੱਟੀ ਹੈ। ਕਿੱਥੋਂ ਦੇਖਦੇ ਪਏ ਮੇਰੀ ਲਾਈਵ ਨੂੰ, ਕਿਹੜੇ ਸ਼ਹਿਰ ਤੋਂ?
Oh my God, that is very inappropriate language.
ਜੇ ਸਕੂਲ ਫੋਨ ਲੈ ਗਏ, ਮਾਸਟਰ ਕੁਟਾਪਾ ਕਰਨਗੇ। ਅੱਛਾ ਅੱਛਾ, ਠੀਕ ਆ। ਆਪਣੇ ਬਾਰੇ ਦੱਸਣੇ ਵੀ ਨੌਵੀਂ ਕਲਾਸ 'ਚ ਪੜ੍ਹਦਾ ਵਾਂ, ਠੀਕ ਆ, ਸਰਕਾਰੀ ਸਕੂਲੇ। ਘਰ ਹੋਣੇ ਜੇ, ਠੀਕ ਆ। ਕਿੱਥੋਂ ਦੇਖਦੇ ਪਏ ਮੇਰੀ ਲਾਈਵ ਨੂੰ, ਕਿਹੜੇ ਸ਼ਹਿਰ ਤੋਂ? ਤੁਹਾਡੇ ਸਕੂਲ ਟਾਈਮ ਤੇ ਕੁੱਟ ਪੈਂਦੀ ਸੀ ਬਹੁਤ? ਨਵੇਂ ਹੋ ਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਅੱਜ ਕੱਲ੍ਹ ਦੇ ਨਵੇਂ ਰੂਲ ਚੱਲ ਗਏ ਆ, ਬੱਚਿਆਂ ਨੂੰ ਕਹਿੰਦੇ ਮਾੜਾ ਜਿਹਾ ਹੱਥ ਵੀ ਲਾਇਆ ਟੀਚਰਾਂ ਨੇ ਤੇ ਟੀਚਰ ਦੇ ਦੁਆਲੇ ਹੋ ਜਾਂਦੇ ਪੇਰੈਂਟਸ ਜਾ ਕੇ। ਸਾਡੇ ਟਾਈਮ ਤੇ ਨਹੀਂ ਐਵੇਂ ਹੁੰਦਾ ਸੀ। ਲੁਧਿਆਣਾ ਸਾਈਡ ਤੋਂ ਆ, ਠੀਕ ਆ। ਅਸੀਂ ਅੰਮ੍ਰਿਤਸਰ ਤੋਂ ਆ।
ਨਹੀਂ ਹੁੰਦੇ।
ਸਾਡੇ ਵੀ ਆਂਟੀ ਕੁੱਟ ਪੈਂਦੀ। ਅੱਛਾ, ਕੁੱਟ ਤੋਂ ਹਾਸਾ ਹੀ ਬੜਾ ਆਉਂਦਾ। ਮੁੰਡਿਆਂ ਨੂੰ ਕੁੱਟਦੇ ਆ ਸਰਕਾਰੀ ਸਕੂਲ 'ਚ। ਉਹੀ ਤਾਂ ਮੈਂ ਕਹਿਣ ਲੱਗੀ ਹਾਂ, ਕੁੜੀਆਂ ਦਾ ਥੋੜ੍ਹਾ ਲਿਹਾਜ਼ ਕਰ ਲੈਂਦੇ ਸੀ ਟੀਚਰ ਤੇ ਮੁੰਡਿਆਂ ਦੀ ਪੂਰੀ ਪਰੇਡ ਹੁੰਦੀ ਹੁੰਦੀ ਸੀ। ਕੋਈ ਗਲਤੀ ਤਾਂ ਕਰਨ, ਸਰ ਤੇ ਮੈਡਮ ਇਹੋ ਦੇਖਦੇ ਹੁੰਦੇ ਸੀ। ਕੁੜੀਆਂ ਦਾ ਲਿਹਾਜ਼ ਹੋ ਜਾਂਦਾ ਸੀ ਤੇ ਮੁੰਡਿਆਂ ਨੇ ਕਹਿਣਾ, ਚਲੋ ਮੁਰਗਾ ਬਣੋ, ਜਾਂ ਸੋਟੀ ਮੋਟੀ ਫੜੀ ਹੋਣੀ ਤੇ ਉਹਨਾਂ ਫੈਂਟ ਦੇਣਾ ਮੁੰਡਿਆਂ ਨੂੰ। ਮੁੰਡੇ ਸ਼ਰਾਰਤਾਂ ਵੀ ਜ਼ਿਆਦਾ ਕਰਦੇ ਆ ਨਾ, ਲੋੜ ਤੋਂ ਜ਼ਿਆਦਾ। ਹੋਰ ਸੁਣਾਓ, ਤੁਹਾਡੀ ਫੈਮਿਲੀ 'ਚ ਕੌਣ ਕੌਣ ਆ?
Get out, get out, get out. आपके earrings, ये क्या बारियां सी है।
Channel ਮੇਰੇ ਨੂੰ ਸਬਸਕ੍ਰਾਈਬ ਕਰ ਲਓ।
आपके दांत कैसे हैं? इतने बड़े दांत तो कुत्तों के भी नहीं होते। Get out from class, get out, get out. You are not in the where is your knowledge class? Get out.
ਓਹੋ, ਠੀਕ ਆ, ਠੀਕ ਆ, welcome, welcome. ਸਤਿ ਸ੍ਰੀ ਅਕਾਲ ਕੁਸੁਮ, ਕੀ ਹਾਲ ਚਾਲ ਤੇਰਾ? ਕਿੱਥੇ ਰਹਿੰਦੀ ਅੱਜ ਕੱਲ ਤੂੰ? ਮੈਂ ਠੀਕ ਆ, ਤੂੰ ਸੁਣਾ। ਤੁਹਾਡੇ ਟਾਈਮ ਤੇ ਟੀਚਰ ਸਜ਼ਾ ਕੀ ਦਿੰਦੇ ਹੁੰਦੇ ਸੀ? ਹਾਂ, ਮਿਊਟ ਆ। ਵਧੀਆ, ਚਲੋ ਵਧੀਆ ਚਾਹੀਦਾ। ਲਾਈਵ ਕਿਉਂ ਨਹੀਂ ਕਰਦੀ? ਲਾਈਵ ਕਿਉਂ ਨਹੀਂ ਕਰਦੀ? ਦੱਸੋ ਜੀ। ਆਇਆ ਮੈਂ ਮਿਊਟ ਵਿੱਚ ਹੀ ਬੋਲ ਗਈ। ਸੋਟਾ ਤੇ ਉਸ ਟਾਈਮ ਤੇ ਵੀ ਹੁੰਦਾ ਸੀ ਟੀਚਰ ਕੋਲ, ਬੱਚਿਆਂ ਨੂੰ ਫੈਂਟਣ ਨੂੰ, ਮੁੰਡਿਆਂ ਨੂੰ ਖਾਸ ਕਰਕੇ। ਤੇ ਸਕੇਲ ਨਾਲ ਸਜ਼ਾ ਦਿੰਦੇ ਹੁੰਦੇ ਸੀ ਉਂਗਲਾਂ 'ਚ ਫਸਾ ਕੇ, ਜਾਂ ਪੈਨਸਲ ਲੈ ਲੈਣੀ ਸਰ ਨੇ, ਉਹ ਉਂਗਲਾਂ 'ਚ ਫਸਾ ਕੇ।
ਮੈਂ ਘਰ ਵਾਲੇ ਕੋਲ ਅੱਜ, ਠੀਕ ਆ। ਮਨ ਨਹੀਂ ਕਰਦਾ ਲਾਈਵ ਕਰਨ ਦਾ। ਮੁੰਡਿਆਂ ਨੂੰ ਕੀ ਸਜ਼ਾ ਦਿੰਦੇ ਹੁੰਦੇ ਸੀ? ਮੁਰਗਾ। ਹੁਣ ਹਾਸਾ ਬੜਾ, ਸਰ ਨੇ ਕਹਿਣਾ ਮੁਰਗਾ ਬਣ ਜਾਓ, ਚਲੋ। ਕੁਸੁਮ, ਹੋਰ ਸੁਣਾ, ਭਾਜੀ ਦਾ ਕੀ ਹਾਲ ਚਾਲ ਆ? ਬੇਟੀ ਦਾ ਸੁਣਾ। ਆਹੋ, ਇਹੀ ਸਜ਼ਾ, ਇਹੀ ਸਜ਼ਾ। ਫੇਰ ਪੜ੍ਹ ਲਓ ਚੱਜ ਨਾਲ, ਸਜ਼ਾ ਮਿਲੇ ਨਾ ਤੁਹਾਨੂੰ। ਸਭ ਵਧੀਆ। ਚਲੋ, ਸ਼ੁਕਰ ਪਰਮਾਤਮਾ ਦਾ, ਵਧੀਆ ਤੇ। ਅਸੀਂ ਵੀ ਬਣਦੇ ਹਾਂ। ਕਿੱਡੀ ਟੌਰ ਨਾਲ ਕਹਿਣ ਡਿਆ, ਅਸੀਂ ਵੀ ਬਣਦੇ ਹਾਂ। ਕਰਨ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਾ, ਬੈਲ ਬਟਨ ਨੂੰ ਆਲ ਤੇ ਕਰ ਲਾ, ਤੇ ਜਦੋਂ ਮੈਂ ਲਾਈਵ ਆਇਆ ਕਰਾਂਗੀ, ਉਦੋਂ ਆ ਜਾਇਆ ਕਰਿਓ, ਠੀਕ ਆ? ਮੈਂ ਲਾਈਵ ਬੰਦ ਕਰਨ ਲੱਗੀ ਹਾਂ, ਫਿਰ ਮਿਲਦੇ ਹਾਂ, ਠੀਕ ਆ? ਓਕੇ ਕੁਸੁਮ, ਫਿਰ ਮਿਲਦੇ ਹਾਂ। ਧੁੱਪ ਲੱਗੀ ਆ, ਲੱਗੀ ਆ ਹਲਕੀ ਹਲਕੀ। ਬੱਦਲ ਜ਼ਿਆਦਾ ਛਾਏ ਆ। ਫੋਨ ਦੀ ਬੈਟਰੀ ਲੋ ਆ, ਮੈਂ ਚਾਰਜ ਕਰਕੇ ਫੇਰ ਲਾਈਵ ਕਰਾਂਗੀ, ਠੀਕ ਆ।